ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦਿੱਲੀ ਦਾ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦਾ ਨੈਸ਼ਨਲ ਕਨਵੀਨਰ ਔਰ ਜਿਹਨੂੰ ਕਹਿੰਦੇ ਸੁਪਰੀਮੋ ਆਫ the Aam Aadmi party Arvind Kejriwal ਅੱਜ ਕੱਲ੍ਹ 70 ਹਲਕੇ ਨੇ ਦਿੱਲੀ ਦੇ, ਉਹਨਾਂ ਦੇ ਵਿੱਚ ਪਦ ਯਾਤਰਾ ਕਰ ਰਿਹਾ। ਕੇਜਰੀਵਾਲ ਸਾਹਿਬ ਜਦੋਂ ਮਾਲਵੀਆ ਨਗਰ 'ਚ ਜਾਂਦੇ ਨੇ, ਉਹਨਾਂ ਤੇ ਇੱਕ ਲਿਕੁਇਡ ਸਿੱਟਿਆ ਜਾਂਦਾ ਹੈ। ਮੀਡੀਆ ਜਿਹੜਾ ਨੈਸ਼ਨਲ ਜਾਂ ਗੋਦੀ ਮੀਡੀਆ ਹੈ, ਉਹ ਤਾਂ ਕਹਿੰਦਾ ਪਾਣੀ ਸੁੱਟਿਆ, ਲੇਕਿਨ ਦੂਜੇ ਪਾਸੇ ਸੌਰਵ ਭਾਰਦਵਾਜ, ਇਹਨਾਂ ਦਾ ਇੱਕ ਕੈਬਨਿਟ ਮਿਨਿਸਟਰ, ਉਹ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਦਾ ਹੈ ਕਿ ਕੇਜਰੀਵਾਲ ਨੂੰ ਜਿਉਂਦੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਤੇ ਸਪਿਰਿਟ ਸਿੱਟੀ ਗਈ। ਜਿਸ ਨੇ ਇਹ ਸਿੱਟਿਆ, ਅਸ਼ੋਕ ਝਾਅ ਨੇ, ਉਹਦੇ ਦੂਜੇ ਹੱਥ 'ਚ ਮਾਚਸ ਸੀ, ਇਹ ਵੀ ਕਿਹਾ ਗਿਆ। ਹੁਣ ਕਿੰਨਾ ਕੁ ਸੱਚ ਹੈ ਤੇ ਕੀ ਹੈ ਸਾਰਾ ਮਾਮਲਾ, ਕਿਉਂ ਹਮਲੇ ਹੋ ਰਹੇ ਨੇ ਅਰਵਿੰਦ ਕੇਜਰੀਵਾਲ ਤੇ, ਇਸ ਵੀਡੀਓ ਦੇ ਵਿੱਚ ਆਪਾਂ ਇਹ ਤੇ ਚਰਚਾ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਅਰਵਿੰਦ ਕੇਜਰੀਵਾਲ ਜਿਹੜੀ ਸਿਆਸੀ ਸ਼ਤਰੰਜ ਹੁੰਦੀ ਹੈ ਨਾ, ਉਹਦਾ ਮਾਹਰ ਬੰਦਾ ਹੈ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਇਹ ਉਹਦਾ ਕੋਈ ਸਾਨੀ ਨਹੀਂ ਉਹਦੀ ਸਿਆਸਤ ਦਾ। ਦੇਖੋ, ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਪਾਰਟੀ ਹੈ। ਮੋਦੀ ਸਾਹਿਬ ਜਿਹੜੇ ਨੇ ਪੁਰਾਣੇ ਬੰਦੇ ਨੇ, ਗੁਜਰਾਤੀ ਦੇ ਲਿੰਕ ਬੜੇ ਨੇ, ਅਡਾਨੀ ਅੰਬਾਨੀ ਵਰਗੇ ਉਹਨਾਂ ਦੇ ਨਾਲ ਨੇ। ਕੇਜਰੀਵਾਲ ਜਿਹੜਾ ਹੈ, ਉਹਦੇ ਕੋਲ ਕੁਛ ਨਹੀਂ ਸੀ। ਕੇਜਰੀਵਾਲ ਨੇ 12-13 ਸਾਲ ਪਹਿਲਾਂ ਜਿਹੜੀ ਪਾਰਟੀ ਸ਼ੁਰੂ ਕੀਤੀ, ਉਸ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਹੁਣ ਆਪਾਂ ਦੇਖ ਰਹੇ ਹਾਂ, ਕਮਾਲ ਇਸ ਗੱਲ ਦੀ ਹੈ ਕਿ ਪਾਰਟੀ, ਭਾਰਤੀ ਜਨਤਾ ਪਾਰਟੀ ਨੂੰ ਘੱਟੋ ਘੱਟ ਦਿੱਲੀ 'ਚ ਤਕੜਾ ਮੁਕਾਬਲਾ ਦੇ ਰਹੇ। ਮੁਕਾਬਲਾ ਕੀ, ਹਾਲ ਤੱਕ ਹਰਾਉਂਦੀ ਆ ਰਹੀ ਹੈ, ਤਿੰਨ ਵਾਰ ਹੋ ਗਏ, ਤੋ ਇਸ ਵਾਰ ਵੀ ਤਿਆਰੀ ਸ਼ੁਰੂ ਕਰਤੀ। ਸਿਆਸੀ ਸ਼ਤਰੰਜ ਦੇ ਕਿਹੜਾ ਮੋਹਰਾ ਕਿਸ ਟਾਈਮ ਚੱਲਣਾ ਹੈ, ਇਹ ਕੇਜਰੀਵਾਲ ਤੋਂ ਵੱਧ ਕਿਸੇ ਨੂੰ ਨਹੀਂ ਪਤਾ, ਮੋਦੀ ਨੂੰ ਵੀ ਨਹੀਂ ਪਤਾ, ਜਿਹਨੂੰ ਅਸੀਂ ਬਹੁਤ ਵੱਡਾ ਮਾਹਰ ਸਮਝਦੇ ਹਾਂ। ਦੇਖੋ, ਆਤਿਸ਼ੀ ਸਿੰਘ ਨੂੰ ਮੁੱਖ ਮੰਤਰੀ ਬਣਾਤਾ, ਆਪ ਜਿਹੜੇ ਹੈ ਤਿਆਰੀ ਸ਼ੁਰੂ ਕਰਤੀ, ਪੰਜਾਬ ਤੇ ਪੂਰਾ ਕੰਟਰੋਲ ਕਰ ਲਿਆ, ਭਗਵੰਤ ਮਾਨ ਨੂੰ ਖੂੰਜੇ ਲਾਤਾ।
ਅਮਨ ਅਰੋੜਾ ਨੂੰ ਪ੍ਰਧਾਨ ਬਣਾਤਾ। ਇਹ ਸਾਰਾ ਕੁਝ ਚੱਲ ਰਿਹਾ। ਲੇਕਿਨ ਅੱਜ ਤਾਂ ਆਪਾਂ ਦਿੱਲੀ ਦੀ ਗੱਲ ਕਰ ਰਹੇ ਹਾਂ, ਪਹਿਲਾਂ ਤਾਂ ਉਹ ਤਾਂ ਕਰ ਲਈਏ ਵੀ ਚੱਲ ਕੀ ਰਿਹਾ ਦਿੱਲੀ ਦੇ ਵਿੱਚ। ਦੇਖੋ, ਦਿੱਲੀ ਦੇ 70 ਹਲਕੇ ਨੇ, ਉਹਨਾਂ 'ਚ ਉਹਨਾਂ ਨੇ ਤਿਆਰੀ ਸ਼ੁਰੂ ਕਰਤੀ ਆਪਣੀ, ਔਰ ਇਹ ਵੀ ਜਿਹੜਾ ਹੈ ਪਦ ਯਾਤਰਾ ਸ਼ੁਰੂ ਕੀਤੀ ਹੋਈ ਹੈ। ਕਦੇ ਕਿਤੇ ਜਾਂਦੇ ਨੇ ਔਰ ਹਰ ਇੱਕ ਹਲਕੇ 'ਚ ਜਾ ਕੇ ਆਪਣੀਆਂ ਗੱਲਾਂ ਕਰਦੇ ਨੇ। ਜਿਹੜਾ ਕੁਛ ਦੇ ਰਹੇ ਨੇ, ਪਾਣੀ ਫ੍ਰੀ ਦੇ ਰਹੇ ਨੇ, ਬਿਜਲੀ ਫ੍ਰੀ ਦੇ ਰਹੇ ਨੇ। ਦਿੱਲੀ 'ਚ ਲੋਕਾਂ ਨੂੰ ਜਿਨ੍ਹਾਂ ਨੂੰ ਮੋਦੀ ਸਾਹਿਬ ਕਹਿੰਦੇ ਰਿਉੜੀਆਂ ਦੀ ਆਦਤ, ਹੁਣ ਤਾਂ ਸਾਰੇ ਦੇ ਰਹੇ ਨੇ ਗਰੰਟੀਆਂ ਤੇ ਰਿਉੜੀਆਂ। ਇਹ ਮੁਫਤ ਦੇਣ ਵਾਲੀ ਗੱਲ ਜਿਹੜੀ ਹੈ ਉਹ ਕੇਜਰੀਵਾਲ ਤੋਂ ਸ਼ੁਰੂ ਹੁੰਦੀ ਹੈ। ਪਾਣੀ ਮੁਫਤ, ਬਿਜਲੀ ਮੁਫਤ, ਬਜ਼ੁਰਗਾਂ ਦੀ ਪੈਨਸ਼ਨ ਦੀ ਗੱਲ, ਉਹਨਾਂ ਨੂੰ ਧਾਰਮਿਕ ਯਾਤਰਾ, ਬੜਾ ਕੁਛ ਦਿੱਤਾ ਤੇ ਵੋਟਾਂ ਮਿਲ ਵੀ ਰਹੀਆਂ ਨੇ। ਹੁਣ ਜਿਹੜੀ ਕਮਾਲ ਕੀਤੀ ਪਿਛਲੇ ਦਿਨੀ ਕਿ ਜੀ ਰਜਿਸਟ੍ਰੇਸ਼ਨ ਸ਼ੁਰੂ ਕਰ ਦਿਓ, ਕੱਲ੍ਹ ਜਿਹੜੇ ਹਲਕੇ 'ਚ ਗਏ, ਰਜਿਸਟ੍ਰੇਸ਼ਨ ਸ਼ੁਰੂ ਕਰ ਦਿਓ। ਕਿਹਨਾਂ ਦੀ? ਬੀਬੀਆਂ ਦੀ, ਦਿੱਲੀ ਦੀਆਂ ਔਰਤਾਂ ਨੂੰ 1000 ਰੁਪਇਆ ਦੇਣਾ ਮਹੀਨੇ ਦਾ ਸਭ ਨੂੰ, ਜੋ ਪੰਜਾਬ 'ਚ ਕਿਹਾ ਸੀ। ਤੋ ਇਸੇ ਕਰਕੇ ਮੈਂ ਕਹਿਣਾ ਕਿ ਇਹ ਚਾਲ ਬੜੀ ਕਮਾਲ ਦੀ ਹੈ। ਪੰਜਾਬ 'ਚ ਵੀ ਇਹੀ ਹੋਣਾ ਹੈ। ਜਦੋਂ 5-4 ਮਹੀਨੇ ਰਹਿ ਗਏ, ਉਦੋਂ ਪੰਜਾਬ 'ਚ ਔਰਤਾਂ ਨੂੰ 1000 ਰੁਪਇਆ ਦੇਣਾ ਸ਼ੁਰੂ ਕਰ ਦੇਣਾ। 1000 ਜਾਂ 1100 ਜੋ ਵੀ ਕਿਹਾ, 1000 ਕਿਹਾ ਸੀ ਮਾਨ ਸਾਹਿਬ, ਕਹਿੰਦੇ 1100, ਤੇ ਵੋਟਾਂ ਲੈ ਜਾਣੀਆਂ ਨੇ। ਹੁਣ ਦਿੱਲੀ ਦੇ ਵਿੱਚ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਨੇ, ਭਾਰਤੀ ਜਨਤਾ ਪਾਰਟੀ ਨਾਲ ਕੁਛ ਨਹੀਂ ਤਾਂ 11 ਬੰਦੇ ਦਾ ਐਲਾਨ ਵੀ ਕਰਤਾ। ਛੇ ਬੰਦੇ ਉਹ ਨੇ ਜਿਹੜੇ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਚੋਂ ਆਏ ਨੇ, ਕਰੋ ਤਿਆਰੀ, ਹੁਣੇ ਤੋਂ ਲੱਗੇ ਹੋਏ ਨੇ। ਸੋ ਇਹ ਸਾਰੀਆਂ ਜਿਹੜੀਆਂ ਚਾਲਾਂ ਨੇ, ਭਾਰਤੀ ਜਨਤਾ ਪਾਰਟੀ ਕੋਲ ਇਹਦਾ ਜਵਾਬ ਨਹੀਂ ਹੈ, ਇਹ ਗੱਲ ਆਪਾਂ ਨੂੰ ਮੰਨਣੀ ਪਏਗੀ। ਤੇ ਭਾਰਤੀ ਜਨਤਾ ਪਾਰਟੀ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਤੇ ਉਤਰ ਆਈ ਹੈ। ਦੇਖੋ ਹੁਣ ਤੁਸੀਂ, ਇਹ ਕੋਈ ਪਹਿਲਾ ਹਮਲਾ ਤਾਂ ਹੈ ਨਹੀਂ। ਪਿਛਲੀ ਵਾਰ ਵੀ ਕਦੇ ਕਾਲੀ ਸ਼ਾਹੀ ਸੁੱਟਤੀ, ਕਦੇ ਕੁਛ ਸੁੱਟਤਾ। ਇਸ ਵਾਰ ਥੋੜ੍ਹਾ ਜਿਹਾ ਲਗਾਤਾਰ ਦੇਖ ਰਹੇ ਹਾਂ ਆਪਾਂ। ਹੁਣ ਦੇਖੋ, ਮਾਲਵੀਆ ਨਗਰ 'ਚ ਹਮਲਾ ਹੋਇਆ ਇਹ। ਮਾਲਵੀਆ ਨਗਰ ਤੋਂ ਪਹਿਲਾਂ ਵੀ ਹਮਲਾ ਵਿਕਾਸਪੁਰੀ 'ਚ ਵੀ ਕੋਸ਼ਿਸ਼ ਹੋਈ ਸੀ, ਨਾਗਲੋਈ 'ਚ ਵੀ ਹੋਈ ਸੀ। ਨਾਗਲੋਈ 'ਚ ਤਾਂ ਬੜਾ ਸੀ, ਉੱਥੇ ਤਾਂ ਭਾਰਤੀ ਜਨਤਾ ਪਾਰਟੀ ਦੇ ਬੜੇ ਬੰਦੇ ਵੀ ਇਕੱਠੇ ਹੋ ਗਏ ਸੀ, ਮਿਲਣ ਦੇ ਰਹੇ ਸੀ। ਤੇ ਲਗਾਤਾਰ ਕੇਜਰੀਵਾਲ ਉੱਥੇ ਉਹਨੂੰ ਮੌਕਾ ਮਿਲ ਜਾਂਦਾ ਕਿ ਇੱਥੇ ਤਾਂ, ਇੱਥੇ ਫਿਰੌਤੀ ਮੰਗ ਰਹੇ ਨੇ, ਦਿੱਲੀ ਦੀ ਕ੍ਰਾਈਮ ਦਾ ਬੁਰਾ ਹਾਲ ਹੈ। ਤੇ ਉਹ ਹੁਣ ਜਦੋਂ ਇੱਕ ਬੰਬ ਬਲਾਸਟ ਹੋਇਆ, ਉਦੋਂ ਵੀ ਇਹ ਗੱਲ, ਮੌਕਾ ਮਿਲ ਗਿਆ ਨਾ। ਤੋ ਇਹ ਜਿਹੜਾ ਲਗਾਤਾਰ ਹਮਲੇ ਹੋਣਾ, ਆਤਸ਼ੀ ਸਿੰਘ ਫਿਰ ਜਿਹੜਾ ਲਿਖ ਰਹੀ ਹੈ ਅੱਜ, ਜਦੋਂ ਲਿਖਿਆ ਹੈ ਇਸ ਹਮਲੇ ਤੋਂ ਬਾਅਦ ਕਿ ਭਾਜਪਾ 'ਚ ਬੁਖਲਾਹਟ ਹੈ, ਭਾਜਪਾ ਨੂੰ ਹਾਰ ਦਿਖ ਰਹੀ ਹੈ, ਭਾਜਪਾ ਪਹਿਲਾਂ ਤਾਂ ਜਿਹੜੀ ਅੱਠ ਸੀਟਾਂ ਲੈ ਗਈ, ਇਸ ਵਾਰ ਜ਼ੀਰੋ ਮਿਲਣਗੀਆਂ। ਹੁਣ ਇਸ ਤਰ੍ਹਾਂ ਦੇ ਮੌਕੇ ਮਿਲਦੇ ਨੇ ਜਦੋਂ ਇਹੋ ਜਿਹਾ ਹਮਲਾ ਹੁੰਦਾ, ਇਹ ਕੈਸ਼ ਕਰਾਉਂਦੇ ਨੇ ਉਹ। ਇਹ 'ਚ ਹਮਦਰਦੀ ਵੀ ਹੁੰਦੀ ਹੈ, ਇਹਦੇ 'ਚ ਇਹ ਵੀ ਹੁੰਦਾ ਵੀ ਦੇਖੋ ਕੋਈ ਵੀ ਹੋਵੇ, ਹੁਣ ਜਿਵੇਂ ਅਸ਼ੋਕ ਝਾਅ ਹੈ, ਉਹਨੂੰ ਕੁੱਟਿਆ ਵੀ ਬਹੁਤ, ਕੁੱਟਿਆ ਜਿਹੜੇ ਬੰਦੇ ਨੇ ਕੀਤਾ, ਉਹਦਾ ਨਾਂ, ਉਹ ਜਿਹੜੇ ਮਾਲਵੀਆ ਨਗਰ 'ਚ ਹਮਲਾ ਕੀਤਾ ਨਾ, ਜਿਹਦੇ ਬਾਰੇ ਸੌਰਵ ਭਾਰਦਵਾਜ ਕਹਿ ਰਹੇ ਨੇ ਜੀ ਉਹਨੇ ਸਪਿਰਟ ਸੁੱਟ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹ ਇੱਕ ਬੱਸ ਦਿੱਲੀ ਸਰਕਾਰ ਦੀ ਬੱਸ ਹੈ, ਉਹ 'ਚ ਮਾਰਸ਼ਲ ਹੈ ਤੇ ਉਹ ਬੀਜੇਪੀ ਦਾ ਕਹਿੰਦੇ ਵਰਕਰ ਹੈ, ਇਹ ਕਹਿ ਰਹੇ ਨੇ ਬੀਜੇਪੀ ਦਾ ਵਰਕਰ ਹੈ। ਹੁਣ ਬੀਜੇਪੀ ਦੇ ਵਰਕਰ ਤੇ ਇਹਦੇ ਨਾਲ ਉਹਨਾਂ ਨੇ ਦਿੱਲੀ ਦੇ ਵਿੱਚ ਜਿਹੜੀ ਹਮਦਰਦੀ ਦੀ ਵੋਟ ਵੀ ਲੈਣੀ ਹੈ, ਕਿਉਂਕਿ ਕਹਿੰਦੇ ਨੇ ਜੀ ਮੈਂ ਤਾਂ ਤੁਹਾਡਾ ਬੱਚਾ, ਤੁਹਾਡਾ ਭਰਾ, ਤੇ ਮੈਂ ਤੁਹਾਡੇ ਲਈ ਦੱਸੋ ਕੀ ਨਹੀਂ ਕੀਤਾ। ਜਿਹੜੀ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ, ਮੈਂ ਹਸਪਤਾਲ ਠੀਕ ਕਰਤੇ, ਮੈਂ ਸਕੂਲ ਠੀਕ ਕਰਤੇ, ਜਿਹੜੀ ਜ਼ਿੰਮੇਵਾਰੀ ਦਿੱਤੀ ਮੈਂ ਕਰਤੀ। ਹੁਣ ਕ੍ਰਾਈਮ ਨੂੰ ਰੋਕਣਾ ਤਾਂ ਦਿੱਲੀ ਵਾਲਿਆਂ ਦਾ ਕੰਮ ਹੈ, ਇਹ ਤਾਂ ਕੇਂਦਰ ਦਾ ਕੰਮ ਹੈ, ਇਹ ਅਮਿਤ ਸ਼ਾਹ ਦਾ ਕੰਮ ਹੈ, ਗ੍ਰਹਿ ਮੰਤਰਾਲੇ ਦਾ ਕੰਮ ਹੈ, ਇਹ ਉਹਨਾਂ ਨੂੰ ਕਰਨਾ ਚਾਹੀਦਾ। ਉਹਨਾਂ ਤੇ ਹਮਲੇ ਹੋ ਰਹੇ ਨੇ ਫਿਰ। ਸੋ ਇਸ ਤਰ੍ਹਾਂ ਇਹ ਜਿਹੜੀ ਮੈਂ ਕਿਹਾ ਨਾ ਕਿ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਸਿਆਸੀ ਚਾਲਾਂ ਖੇਡਣ ਦੇ ਮਾਹਰ ਹੁੰਦੇ ਨੇ, ਇਸ ਤਰ੍ਹਾਂ ਦਾ ਮਾਹਰ ਬਹੁਤ ਘੱਟ ਹੈ। ਜਿਵੇਂ ਪਾਰਟੀ ਤੇ ਕੰਟਰੋਲ ਰੱਖਿਆ, ਜਿਵੇਂ ਜੇਲ੍ਹ 'ਚ ਰਹਿ ਕੇ ਮੁੱਖ ਮੰਤਰੀਸ਼ਿਪ ਤੋਂ ਅਸਤੀਫਾ ਨਹੀਂ ਦਿੱਤਾ, ਆਪਦੀ ਮਰਜ਼ੀ ਨਾਲ ਆ ਕੇ ਬਾਹਰ ਆਤਿਸ਼ੀ ਨੂੰ ਬਣਾਤਾ, ਜਦੋਂ ਬਾਹਰ ਆ ਗਏ ਉਦੋਂ ਬਣਾਤਾ ਵੀ ਤੂੰ ਮੁੱਖ ਮੰਤਰੀ ਹੈ। ਪਾਰਟੀ ਆਲਮੋਸਟ ਇੱਕ ਅੱਧੇ ਨੂੰ ਛੱਡ ਕੇ ਸਾਰੀ ਕੰਟਰੋਲ 'ਚ ਰਹੀ। ਤੇ ਹੁਣ ਉਹ ਤਾਂ ਛੱਡੋ, ਦਿੱਲੀ ਦਾ ਕੰਟਰੋਲ ਹੋਣਾ ਹੀ ਸੀ, ਪੰਜਾਬ 'ਚ ਪੂਰਾ ਕੰਟਰੋਲ ਹੈ। ਪੰਜਾਬ ਦੇ ਵਿੱਚ ਪੰਜਾਬ ਦੇ ਐਮਐਲਏ, ਕੱਲੇ ਕੱਲੇ ਐਮਐਲਏ ਤੱਕ ਜਿਹੜਾ ਹੈ ਬੰਦੇ ਲਾ ਕੇ ਕੰਟਰੋਲ ਕੀਤਾ ਹੋਇਆ। ਕੋਈ ਬੰਦਾ ਇੱਕ ਅੱਖਰ ਨਹੀਂ ਬੋਲ ਸਕਦਾ। ਜੋ ਬੋਲਣਾ ਇਹ ਦੱਸਣਗੇ ਵੀ ਆਹ ਬੋਲਣਾ ਤੁਸੀਂ, ਯਾਨੀ ਇੱਥੋਂ ਤੱਕ ਕੰਟਰੋਲ ਹੈ। ਮੀਡੀਆ ਤੇ ਕੰਟਰੋਲ ਹੈ ਪੂਰਾ। ਕਿਹੜੇ ਮੀਡੀਆ ਨੇ ਕੀ ਕਰਨਾ, ਕਿਸ ਮੀਡੀਆ ਨੂੰ ਕਿਵੇਂ ਕੰਟਰੋਲ ਕਰਨਾ, ਇਹ ਕੇਜਰੀਵਾਲ ਨੂੰ ਪਤਾ ਹੈ। ਸੋ ਇਹ ਸਾਰੀ ਜਿਹੜੀ ਚੀਜ਼ ਹੈ, ਇਹ ਬਹੁਤ ਘੱਟ ਲੀਡਰਾਂ ਕੋਲ ਇਸ ਤਰ੍ਹਾਂ ਦੀ ਕਪੈਸਿਟੀ ਹੈ, ਇਹ ਆਪਾਂ ਨੂੰ ਗੱਲ ਸਵੀਕਾਰ ਕਰਨੀ ਪਏਗੀ। ਹੁਣ ਆਤਿਸ਼ੀ ਸਿੰਘ ਜਿਹੜੀ ਲਿਖ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਹਾਰ ਦਿਸ ਰਹੀ ਹੈ, ਬੁਖਲਾਹਟ 'ਚ ਹੈ, ਉਹ ਕੋਈ ਗੱਲ ਗਲਤ ਨਹੀਂ ਹੋ ਸਕਦੀ। ਬੁਖਲਾਹਟ 'ਚ ਤਾਂ ਆ ਜਾਂਦਾ ਨਾ ਬੰਦਾ ਵੀ ਇੱਕ ਵਾਰ ਫਿਰ ਜਿੱਤਣ ਜਾ ਰਿਹਾ। ਅਸੀਂ ਤਾਂ ਇਹਨਾਂ ਨੂੰ, ਸਿਸੋਦੀਆ ਨੂੰ ਵੀ ਜੇਲ੍ਹ 'ਚ, ਇਹਨੂੰ ਵੀ ਜੇਲ੍ਹ 'ਚ, ਜੈਨ ਨੂੰ ਵੀ ਜੇਲ੍ਹ 'ਚ, ਇਸ ਦੇ ਬਾਵਜੂਦ ਇਹ ਤਾਂ ਫਿਰ ਤਿਆਰੀ 'ਚ ਨੇ। ਅਸੀਂ ਇਹਨਾਂ ਨੇ ਕੋਈ ਪਤਾ ਨਹੀਂ ਇਸ ਵਾਰ ਵੀ ਮਾਰ ਜਾਣ। ਸੋ ਹੁਣ ਇਹ ਸਾਰੀ ਬੁਖਲਾਹਟ, ਇਹ ਉਹਦੇ 'ਚ ਇਹ ਹਮਲੇ ਹੋ ਰਹੇ ਨੇ। ਇੱਕ ਪਾਸੇ ਹਮਲੇ ਦਾ ਜਿਹੜਾ ਉਹ ਫਾਇਦਾ ਲੈ ਜਾਊਗਾ, ਕੈਸ਼ ਕਰਾਊਗਾ ਵੀ ਆਹ ਦੇਖੋ ਜੀ ਸਾਡੇ ਤੇ ਹਮਲੇ ਕਰ ਰਹੇ ਨੇ ਬੁਖਲਾਹਟ 'ਚ ਆ ਕੇ, ਤੇ ਕੱਲੇ ਕੱਲੇ ਥਾਂ ਤੇ ਕੱਲੇ ਕੱਲੇ ਨੂੰ ਮਿਲਣਾ, ਪਦ ਯਾਤਰਾ ਦਾ ਮਤਲਬ 70 ਦੀਆਂ 70 ਸੀਟਾਂ 'ਚ ਜਾਣਾ। ਤੇ ਹੁਣ ਆਹ ਜਿਹੜੀ ਨਵੀਂ ਗੱਲ ਕਰਤੀ ਵੀ ਸਾੜਨ ਦੀ ਕੋਸ਼ਿਸ਼ ਕੀਤੀ ਹੈ, ਤੇ ਹੁਣ ਮੀਡੀਆ ਜਿਹੜਾ ਹੈ, ਗੋਦੀ ਮੀਡੀਆ, ਮੋਦੀ ਮੀਡੀਆ, ਉਹ ਕਹਿੰਦਾ ਜੀ ਪਾਣੀ ਸੁੱਟਿਆ, ਇਹ ਕਹਿੰਦੇ ਜੀ ਸਪਿਰਟ ਸੁੱਟੀ ਹੈ, ਜਿਹਨੂੰ ਅੱਗ ਲੱਗ ਸਕਦੀ ਹੈ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਤਾਂ ਜਿਹੜੀ ਬੜੀ ਅਜੀਬ ਕਿਸਮ ਦੀ ਖੇਡ ਚੱਲ ਰਹੀ ਹੈ। ਔਰ ਲੇਕਿਨ ਜਿਹੜੀ ਖੇਡ ਦਾ ਜ਼ਿਆਦਾ ਫਾਇਦਾ ਹੋਣਾ ਹੈ, ਜਿਹੜਾ 1000 ਰੁਪਈਆ ਦੀ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਨੇ। ਹੁਣ ਜਿਹੜੀ ਜਿਹੜੀ ਬੀਬੀ ਦੀ ਰਜਿਸਟ੍ਰੇਸ਼ਨ ਹੋ ਜੂ, ਉਹਨੂੰ ਆਸ ਹੋਊਗੀ ਕਿ ਮੈਨੂੰ 1000 ਰੁਪਈਆ ਮਹੀਨੇ ਬਾਅਦ ਮੇਰੇ ਖਾਤੇ 'ਚ ਆਊਗਾ। ਤੇ ਉਹ ਵੀ ਆ। ਤੇ ਬਿਜਲੀ ਦਾ ਤਾਂ ਪਹਿਲਾਂ ਹੀ ਕਰ ਰਹੇ ਨੇ, ਕੀਤਾ ਹੋਇਆ, ਪਾਣੀ ਦਾ ਕੀਤਾ ਹੋਇਆ। ਸੋ ਜੋ ਮੁਹੱਲਾ ਕਲੀਨਿਕ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਕੇਜਰੀਵਾਲ ਨੂੰ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ, ਉਹ ਜਿੱਤ ਵੱਲ ਲੈ ਜਾਂਦੇ ਨੇ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਹਾਲ ਦੀ ਘੜੀ ਕੋਈ ਤੋੜ ਨਜ਼ਰ ਨਹੀਂ ਆ ਰਿਹਾ ਭਾਰਤੀ ਜਨਤਾ ਪਾਰਟੀ ਕੋਲ। ਨਾ ਤਾਂ ਇਹਨਾਂ ਦੇ ਬੰਦੇ ਟੁੱਟੇ ਨੇ ਤੇ ਨਾ ਹੀ ਕੋਈ ਹੋਰ ਤੋੜ ਨਜ਼ਰ ਆਉਂਦਾ। ਹੁਣ ਇਸ ਵਾਰ ਸਿਚੁਏਸ਼ਨ ਹੋਰ ਵੀ ਜਿਹੜੀ ਹੈ ਉਹ ਦਿਲਚਸਪ ਇਹ ਹੈ ਕਿ ਕਿਤੇ ਇੰਡੀਆ ਗੱਠਜੋੜ ਦੇ ਮੈਂਬਰ ਨੇ, ਇੰਡੀਆ ਗੱਠਜੋੜ 'ਚ ਰਾਹੁਲ ਗਾਂਧੀ ਸੁਪਰੀਮੋ ਹੈ ਤੇ ਦੂਜੇ ਪਾਸੇ ਦਿੱਲੀ 'ਚ ਇਹਨਾਂ ਨੇ ਆਹਮੋ ਸਾਹਮਣੇ ਦੋਨੇ ਇਕੱਲੇ ਇਕੱਲੇ ਲੜ ਰਹੇ ਨੇ। ਯਾਨੀ ਸਿਚੁਏਸ਼ਨ ਇਹ ਵੀ ਦਿਲਚਸਪ ਹੈ ਤੇ ਜਿਵੇਂ ਹਰਿਆਣੇ 'ਚ ਹੋਇਆ, ਤਾਂ ਦੇਖਦੇ ਹਾਂ ਕਿ ਇਹ ਜੋ ਕੁਛ ਹਮਲਾ ਜਿਹੜਾ ਕਿਹਾ ਜਾ ਰਿਹਾ ਕਿ ਹਮਲਾ ਹੋਇਆ, ਉਹਦਾ ਕਿੰਨਾ ਕੁ ਫਾਇਦਾ ਲੈਂਦੇ ਨੇ ਕੇਜਰੀਵਾਲ ਸਾਹਿਬ ਜਾਂ ਆਮ ਆਦਮੀ ਪਾਰਟੀ ਦਿੱਲੀ ਦੀ। ਲੇਕਿਨ ਇਹ ਚੱਲ ਇਹ ਬੜਾ ਜਿਹੜਾ ਹੈ ਸਿਆਸੀ ਤੌਰ ਤੇ ਇੱਕ ਵੱਡੀ ਖੇਡ, ਵੱਡੀ ਚਾਲ ਮੰਨੀ ਜਾ ਸਕਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਹੁਣ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।